ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਇਕਾਂਗੀ ਕਰਾਂਗੇ ਐਜੀਟੇਸ਼ਨ। ਐਜੀਟੇਸ਼ਨ ਜਿਹੜੀ ਇਕਾਂਗੀ ਹਰਸ਼ਰਨ ਸਿੰਘ ਦੀ ਆ। ਇਸ ਵੀਡੀਓ ਦੇ ਵਿੱਚ ਇਸ ਇਕਾਂਗੀ ਦਾ ਆਪਾਂ ਸਾਰ, ਵਿਸ਼ਾ ਵਸਤੂ ਤੇ ਇਹਦੇ ਪਾਤਰ ਤੇ ਇਹਦੇ ਸ਼ਾਰਟ ਕੁਐਸਚਨ ਆਨਸਰ ਕਰਾਂਗੇ। ਹਾਂਜੀ, ਸ਼ਹਿਰ ਦੀ ਮੱਧ ਸ਼੍ਰੇਣੀ ਦੇ ਇੱਕ ਚੁਬਾਰੇ ਦੇ ਵਿੱਚ ਪਤੀ, ਪਤਨੀ ਤੇ ਦਿਓਰ ਨੇ। ਦਿਓਰ ਨੂੰ ਬਾਹਰ ਬਹੁਤ ਜ਼ਿਆਦਾ ਜਿਹੜੇ ਕਿ ਸ਼ੋਰ ਸੁਣਾਈ ਦਿੰਦਾ, ਆਵਾਜ਼ ਸੁਣਾਈ ਦਿੰਦੀ ਹੈ, ਕਿਉਂਕਿ ਉਹਨਾਂ ਨੂੰ ਕਿਉਂਕਿ ਉਹਨੂੰ ਉਸਨੂੰ ਉਹਨਾਂ ਆਵਾਜ਼ਾਂ ਦੇ ਵਿੱਚ ਸਲੀਕਾ ਨਹੀਂ ਲੱਗਦਾ। ਮਤਲਬ ਕਿ ਜਿਹੜਾ ਉਹਨੂੰ ਸ਼ੋਰ ਸੁਣਾਈ ਦੇ ਰਿਹਾ ਹੁੰਦਾ, ਉਹਨੂੰ ਐਵੇਂ ਨਹੀਂ ਲੱਗਦਾ ਹੈਗਾ ਵੀ ਇਹਦੇ ਵਿੱਚ ਕੋਈ ਸਲੀਕਾ ਹੈ। ਭਾਵ ਕਿ ਇੱਕ ਜਿਹੜਾ ਸ਼ੋਰ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ, ਗੱਲਬਾਤ ਕਰਨ ਦਾ ਢੰਗ ਹੁੰਦਾ, ਇੱਕ ਸਲੀਕੇਦਾਰ ਗੱਲ ਕਰਨ ਦਾ ਢੰਗ ਹੁੰਦਾ, ਇੱਕ ਵੈਸੇ ਆਵਾਜ਼ ਹੁੰਦੀ ਹੈ। ਉਹਨੂੰ ਮਤਲਬ ਕਿ ਜਿਹੜਾ ਉਹ ਸ਼ੋਰ ਸੁਣਾਈ ਦੇ ਰਿਹਾ ਸੀ, ਇੱਕ ਸਲੀਕੇਦਾਰ ਨਹੀਂ ਸੀ, ਬਲਕਿ ਇੱਕ ਸੁਣਾਈ ਦੇ ਰਿਹਾ ਸੀ। ਤਾਂ ਪਤੀ ਕਹਿੰਦਾ ਕਿ ਉਹ ਕਿਸੇ ਪਾਰਟੀ ਦੀ ਐਜੀਟੇਸ਼ਨ ਨਹੀਂ ਕਿ ਉਹਦੇ ਵਿੱਚ ਸਲੀਕਾ ਹੋਵੇ। ਭਾਵ ਕਿ ਉਹ ਜਦੋਂ ਦਿਓਰ ਉਹਨਾਂ ਨੂੰ ਕਹਿੰਦਾ ਕਿ ਵੀ ਕੋਈ ਜਿਹੜਾ ਆਪਾਂ ਨੂੰ ਸੋ ਸ਼ੋਰ ਆ, ਜਿਹੜੇ ਆਵਾਜ਼ਾਂ ਸੁਣਾਈ ਦੇ ਰਹੇ ਨੇ, ਇਹਦੇ ਵਿੱਚ ਸਲੀਕਾ ਨਹੀਂ ਕੋਈ, ਤਾਂ ਪਤੀ ਕਹਿੰਦਾ ਕਿ ਇਹ ਕੋਈ ਪਾਰਟੀ ਨਹੀਂ ਹੈਗੀ ਜਿਹਦੇ ਵਿੱਚ ਤੈਨੂੰ ਕੋਈ ਸਲੀਕਾ ਆਵੇ, ਸਲੀਕਾ ਨਜ਼ਰ ਆਵੇ। ਤਾਂ ਫਿਰ ਪਤਨੀ ਦੱਸਦੀ ਹੈ ਕਿ ਇੱਕ ਪਤੀ ਨੇ ਆਪਣੀ ਪਤਨੀ ਦੀ ਜਿਹੜੀ ਕਿ ਜਾਨ ਲੈ ਲਈ ਹੈ, ਇਸ ਕਰਕੇ ਇੱਥੇ ਹਰ ਰੋਜ਼ ਸੈਂਕੜੇ ਔਰਤਾਂ ਜਿਹੜੇ ਕਿ ਇਕੱਠੀਆਂ ਹੁੰਦੀਆਂ ਨੇ ਉਹਨਾਂ ਦੇ ਘਰ ਅੱਗੇ, ਠੀਕ ਹੈ, ਐਜੀਟੇਸ਼ਨ ਕਰਦੀਆਂ ਨੇ। ਤਾਂ ਦਿਓਰ ਕਹਿੰਦਾ ਕਿ ਔਰਤਾਂ ਸ਼ੁਗਲ ਲਈ ਵੀ ਇਕੱਠੀਆਂ ਹੋ ਸਕਦੀਆਂ ਨੇ, ਭਾਵ ਕਿ ਆਪਣੇ ਮਨੋਰੰਜਨ ਕਰਨ ਲਈ ਵੀ ਇਕੱਠੀਆਂ ਹੋ ਸਕਦੀਆਂ ਨੇ। ਤਾਂ ਪਤਨੀ ਕਹਿੰਦੀ ਹੈ ਕਿ ਉਹਨਾਂ ਦੀਆਂ ਛਾਤੀਆਂ ਪਿੱਟਣਾ ਦੱਸਦਾ ਕਿ ਉਹਨਾਂ ਨੂੰ ਦਿਲ ਦੇ ਵਿੱਚੋਂ ਦੁੱਖ ਹੈ। ਦਿਓਰ ਕਹਿੰਦਾ ਕਿ ਉਸ ਨੂੰ ਅਜੇ ਤੱਕ ਇਹ ਸਮਝ ਨਹੀਂ ਆਈ ਕਿ ਇਹ ਕਿਸ ਤਰ੍ਹਾਂ ਦੀ ਐਜੀਟੇਸ਼ਨ ਹੈ। ਪਤੀ ਕਹਿੰਦਾ ਕਿ ਉਹ ਉਹਨਾਂ ਦੀ ਅਗਵਾਈ ਲਈ ਆਪਣੀ ਪਾਰਟੀ ਦੀ ਕਿਸੇ ਲੇਡੀ ਵਰਕਰ ਨੂੰ ਭੇਜ ਦੇਵੇ। ਪਤਨੀ ਦਿਓਰ ਨੂੰ ਸਮਝਾਉਂਦੀ ਹੈ ਕਿ ਜਿਨ੍ਹਾਂ ਆਵਾਜ਼ਾਂ ਵਿੱਚ ਆਵਾਜ਼ਾਂ ਨੂੰ ਉਹ ਇੱਕ ਸ਼ੋਰ ਸਮਝ ਰਿਹਾ ਹੈ, ਇਹ ਔਰਤ ਜਾਤ ਦੀ ਇੱਕ ਜਾਗ ਹੈ ਅਤੇ ਇਹ ਜਾਗ ਹੀ ਐਜੀਟੇਸ਼ਨ ਕਰਾ ਰਹੀ ਹੈ। ਤਾਂ ਉਹ ਕਹਿੰਦੀ ਹੈ ਕਿ ਇੱਕ ਪਤੀ ਨੇ ਪਤਨੀ ਨੂੰ ਮਾਰ ਸੁੱਟਿਆ ਅਤੇ ਹੁਣ ਅਜਿਹੀਆਂ ਘਟਨਾਵਾਂ ਦੇ ਵਿਰੁੱਧ ਐਜੀਟੇਸ਼ਨਾਂ ਹੋਇਆ ਕਰਨਗੀਆਂ। ਦਿਓਰ ਕਹਿੰਦਾ ਕਿ ਉਹ ਅਜਿਹੀਆਂ ਗੱਲਾਂ ਨਾਲ ਨਿਪਟਣ ਲਈ ਕਾਨੂੰਨ ਹੈ। ਪਤਨੀ ਕਹਿੰਦੀ ਹੈ ਕਿ ਕਾਨੂੰਨ ਦੀ ਪਕੜ ਨੂੰ ਮਜ਼ਬੂਤ ਕਰਨ ਲਈ ਅੱਜ ਔਰਤਾਂ ਦਾ ਜਲੂਸ ਐਸ ਪੀ ਦੀ ਕੋਠੀ ਜਾਊਗਾ। ਪਤੀ ਨੂੰ ਇਸਤਰੀਆਂ ਦਾ ਸਿਆਪਾ ਬੜਾ ਸ਼ਾਨਦਾਰ ਲੱਗਦਾ। ਪਤਨੀ ਨੂੰ ਪਤੀ ਤੇ ਦਿਓਰ ਦੁਆਰਾ ਇਸਤਰੀਆਂ ਦੇ ਜਲੂਸ ਤੇ ਸਿਆਪੇ ਨੂੰ ਖੇਲ ਸਮਝਣ ਦੀਆਂ ਗੱਲਾਂ ਪਸੰਦ ਨਹੀਂ ਆਉਂਦੀਆਂ। ਦਿਓਰ ਕਹਿੰਦਾ ਕਿ ਕੱਲ੍ਹ ਐਜੀਟੇਸ਼ਨ ਕਰ ਰਹੀਆਂ ਔਰਤਾਂ ਦੀ ਅਖਬਾਰ ਵਿੱਚ ਜਿਹੜੀ ਤਸਵੀਰ ਛਪੀ ਸੀ, ਉਹਦੇ ਵਿੱਚ ਉਹ ਹੱਸ ਰਹੀਆਂ ਸੀ। ਪਤਨੀ ਇਸ ਅਖਬਾਰ ਵਾਲਿਆਂ ਦੀ ਸ਼ਰਾਰਤ ਸਮਝਦੀ ਹੈ ਵੀ ਜਿਹੜੀ ਤਸਵੀਰ ਹੱਸਣ ਵਾਲੀ ਖਿੱਚ ਲਈ ਉਹਨੇ, ਉਹ ਇੱਕ ਸ਼ਰਾਰਤ ਆ ਅਖਬਾਰ ਵਾਲਿਆਂ ਦੀ, ਜਿਹਨੇ ਜਾਣ ਬੁੱਝ ਕੇ ਅਜਿਹੀ ਤਸਵੀਰ ਦਿੱਤੀ ਆ ਅਖਬਾਰ ਦੇ ਵਿੱਚ ਜਿਹਦੇ ਵਿੱਚ ਔਰਤਾਂ ਹੱਸ ਰਹੀਆਂ ਨੇ।
ਇਸ ਤਰ੍ਹਾਂ ਕਰਕੇ ਉਹਨਾਂ ਨੇ ਦਿਖਾਇਆ ਕਿ ਐਜੀਟੇਸ਼ਨ ਕਰਨ ਵਾਲੀਆਂ ਔਰਤਾਂ ਜਿਹੜੀ ਕਿ ਗੰਭੀਰ ਨਹੀਂ ਹੈਗੀਆਂ, ਭਾਵ ਕਿ ਸੀਰੀਅਸ ਨਹੀਂ ਹੈਗੀਆਂ। ਤਾਂ ਉਹ ਕਹਿੰਦੇ ਕਿ ਅੱਜ ਔਰਤਾਂ ਅਖਬਾਰ ਦੇ ਦਫ਼ਤਰ ਮੂਹਰੇ ਸਿਆਪਾ ਕਰਨਗੀਆਂ। ਇੰਨੇ ਨੂੰ ਇੱਕ ਪ੍ਰੈਸ ਫੋਟੋਗ੍ਰਾਫਰ ਐਜੀਟੇਸ਼ਨ ਕਰ ਰਹੀਆਂ ਔਰਤਾਂ ਦੀ ਤਸਵੀਰ ਲੈਣ ਲਈ ਆਉਂਦਾ। ਪਤਨੀ ਉਸਦੇ ਔਰ ਔਰਤਾਂ ਉਸ ਦੇ ਔਰਤਾਂ ਦੀਆਂ ਤਸਵੀਰਾਂ ਖਿੱਚਣ ਵਿਰੁੱਧ ਇਤਰਾਜ਼ ਕਰਦੀ ਹੈ। ਤਾਂ ਉਹ ਕਹਿੰਦਾ ਕਿ ਔਰਤਾਂ ਦੀ ਤਸ ਫੋਟੋ ਨਹੀਂ ਖਿੱਚਦਾ। ਉਹ ਅੱਗੇ ਤੋਂ ਕਹਿੰਦਾ ਕਿ ਔਰਤਾਂ ਦੀ ਫੋਟੋ ਨਹੀਂ ਖਿੱਚਦਾ, ਸਗੋਂ ਜਲਸੇ ਜਲੂਸਾਂ ਤੇ ਐਜੀਟੇਸ਼ਨਾਂ ਦੀ ਤਸਵੀਰਾਂ ਖਿੱਚਦਾ। ਪਤਨੀ ਪੁੱਛਦੀ ਹੈ ਕਿ ਕੀ ਹੱਸਦੀਆਂ ਔਰਤਾਂ ਵਾਲੀ ਫੋਟੋ ਉਸਦੇ ਉਸ ਨੇ ਅਖਬਾਰ ਦੇ ਵਿੱਚ ਦਿੱਤੀ ਹੈ? ਇਸ ਤਰ੍ਹਾਂ ਔਰਤਾਂ ਦੀ ਐਜੀਟੇਸ਼ਨ ਦਾ ਮਖੌਲ ਉਡਾਇਆ ਹੈ। ਤਾਂ ਉਹ ਇਸ ਗੱਲ ਤੋਂ ਜਿਹੜੇ ਕਿ ਇਨਕਾਰ ਕਰਦਾ। ਪਤਨੀ ਉਸ ਨੂੰ ਉਸ ਔਰ ਉਸ ਉੱਪਰ ਔਰਤਾਂ ਦੇ ਹਮਲੇ ਦਾ ਡਰ ਦੱਸ ਕੇ ਉਸ ਨੂੰ ਚਲੇ ਜਾਣ ਲਈ ਕਹਿੰਦੀ ਹੈ। ਫੋਟੋਗ੍ਰਾਫਰ ਕਹਿੰਦਾ ਕਿ ਅੱਜ ਅਖਬਾਰ ਵਾਲਿਆਂ ਨੇ ਪਿੱਟਦੀਆਂ ਔਰਤਾਂ ਦੀ ਫੋਟੋ ਖਿੱਚ ਕੇ ਭੇਜਣ ਲਈ ਕਿਹਾ। ਪਤਨੀ ਸਮਝਦੀ ਹੈ ਕਿ ਅਖਬਾਰ ਵਾਲਿਆਂ ਨੇ ਔਰਤਾਂ ਦੇ ਸਿਆਪੇ ਤੋਂ ਡਰਦਿਆਂ ਇਹ ਸਭ ਕੁਝ ਕੀਤਾ। ਇੰਨੇ ਨੂੰ ਕੋਈ ਠੰਡੇ ਮਿੱਠੇ ਸ਼ਰਬਤ ਦੀ ਰੇਹੜੀ ਐਜੀਟੇਸ਼ਨ ਕਰ ਰਹੀਆਂ ਔਰਤਾਂ ਲਈ ਭੇਜਦਾ। ਦਿਓਰ ਤਿੰਨ ਤਿੰਨ ਗਲਾਸ ਸ਼ਰਬਤ ਦੇ ਚੜ੍ਹਾ ਰਹੀਆਂ ਔਰਤਾਂ ਬਾਰੇ ਟਿੱਪਣੀ ਕਰਦਾ। ਦਿਓਰ ਫੋਟੋਗ੍ਰਾਫਰ ਨੂੰ ਫੋਟੋ ਖਿੱਚਣ ਲਈ ਉੱਪਰ ਛੱਤ ਉੱਤੇ ਜਾਣ ਲਈ ਕਹਿੰਦਾ। ਦਿਓਰ ਕਹਿੰਦਾ ਕਿ ਜੇਕਰ ਸਿਰਫ ਔਰਤਾਂ ਹੀ ਹਰ ਚੰਗੇ ਕੰਮ ਲਈ ਐਵੇਂ ਉੱਠ ਪਿਆ ਕਰਨ ਤਾਂ ਲੋਕਾਂ ਨੂੰ ਹਰ ਪ੍ਰਕਾਰ ਦੇ ਸੁੱਖ ਪ੍ਰਾਪਤ ਹੋ ਜਾਣ। ਪਤਨੀ ਦਿਓਰ ਨੂੰ ਕਹਿੰਦੀ ਹੈ ਕਿ ਉਸ ਨੇ ਫੋਟੋਗ੍ਰਾਫਰ ਨੂੰ ਛੱਤ ਉੱਤੇ ਭੇਜ ਕੇ ਚੰਗਾ ਕੀਤਾ, ਨਹੀਂ ਤਾਂ ਔਰਤਾਂ ਨੇ ਸਮਝਣਾ ਸੀ ਕਿ ਉਹ ਉਹਨਾਂ ਦੀ ਤਸਵੀਰਾਂ ਖਿੱਚਦਾ। ਪਤੀ ਕਹਿੰਦਾ ਕਿ ਸ਼ਰਬਤ ਦੀ ਛਬੀਲ ਭਾਈ ਕਾਹਨ ਸਿੰਘ ਕਨ੍ਹਈਆ ਸਿੰਘ ਦੀ ਫਰਮ ਵੱਲੋਂ ਆਪਣੀ ਫਰਮ ਦੀ ਮਸ਼ਹੂਰੀ ਲਈ ਲਵਾਈ ਗਈ ਹੈ, ਪਰ ਪਤਨੀ ਇਸ ਨੂੰ ਉਹਨਾਂ ਦੀ ਸੇਵਾ ਭਾਵਨਾ ਸਮਝਦੀ ਹੈ। ਦਿਓਰ ਭਾਬੀ ਪਤਨੀ ਨੂੰ ਦੱਸਦਾ ਕਿ ਉਹ ਸਾਹਮਣੇ ਮਕਾਨ ਦੇ ਰੌਸ਼ਨਦਾਨ ਥਾਣੀ ਦੇਖੇ, ਜਿੱਥੇ ਮਰਨ ਵਾਲੀ ਦੀ ਸੱਸ ਸਹੁਰਾ ਲੁਕਾ ਕੇ ਅੰਦਰ ਫਿਰਦੇ ਨੇ ਲੁੱਕ ਕੇ ਅੰਦਰ ਫਿਰਦੇ ਨੇ ਤੇ ਉਹ ਬਹੁਤ ਡਰੇ ਹੋਏ ਲੱਗਦੇ ਨੇ। ਪਤਨੀ ਕਹਿੰਦੀ ਹੈ ਕਿ ਉਹ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਹੇ। ਲੋਕ ਕਹਿੰਦੇ ਨੇ ਕਿ ਪੁਲਿਸ ਨੂੰ ਅਜੇ ਤੱਕ ਉਹਨਾਂ 'ਤੇ ਕੋਈ ਸ਼ੱਕ ਨਹੀਂ ਹੋਇਆ, ਇਸ ਕਰਕੇ ਉਹ ਹਜੇ ਫੜੇ ਨਹੀਂ। ਉਹ ਉਸ ਨੂੰ ਕਹਿੰਦੀ ਹੈ ਕਿ ਕਿਸੇ ਦਾਨੀ ਨੇ ਗਰਮੀ ਵਿੱਚ ਐਜੀਟੇਸ਼ਨ ਕਰ ਰਹੀਆਂ ਔਰਤਾਂ ਲਈ ਪ ਪੱਖੀਆਂ ਭੇਜੀਆਂ ਨੇ। ਦਿਓਰ ਡਰ ਪ੍ਰਗਟ ਕਰਦਾ ਕਿ ਭੀੜ ਦੇ ਪਹੁੰਚਣ ਤੋਂ ਪਹਿਲਾਂ ਕਿਤੇ ਡਰ ਕਾਰਨ ਬੁੱਢੇ ਬੁੱਢੀ ਦੇ ਪ੍ਰਾਣ ਨਾ ਨਿਕਲ ਜਾਣ। ਪਤਨੀ ਦਿਓਰ ਨੂੰ ਬੁੱਢੇ ਬੁੱਢੀ ਦਾ ਹਮਦਰਦੀ ਕਹਿੰਦੀ ਹੈ ਤੇ ਉਹ ਦੱਸਦੀ ਹੈ ਕਿ ਤਿੰਨ ਤਿੰਨ ਦਿਨਾਂ ਤੋਂ ਅੰਦਰ ਬੰਦ ਨੇ ਉਹ, ਜਿਸ ਦਿਨ ਉਹਨਾਂ ਦੀ ਨੂੰਹ ਮਰੀ ਸੀ ਮਰੀ ਹੈ ਜਿਸ ਦਿਨ ਦੀ ਉਹਨਾਂ ਨੂੰਹ ਮਰੀ ਹੈ। ਇੰਨੇ ਨੂੰ ਪਤੀ ਆਉਂਦਾ ਤੇ ਉਸਦੇ ਕੱਪੜੇ ਬੁਰੀ ਤਰ੍ਹਾਂ ਭਿੱਜੇ ਹੋਏ ਹੁੰਦੇ ਨੇ। ਉਹ ਦੱਸਦਾ ਕਿ ਬਬਲੂ ਨੇ ਉਹਦੇ ਉੱਪਰ ਪਾਣੀ ਦਾ ਜੱਗ ਡੋਲਤਾ, ਤਾਂ ਜਦੋਂ ਉਸ ਨੇ ਉਹਦੇ ਵੱਲ ਦੇਖਿਆ ਤਾਂ ਉਹਨੇ ਇੱਕ ਹੋਰ ਜੱਗ ਉਲਟਤਾ। ਪਤਨੀ ਕਹਿੰਦੀ ਹੈ ਕਿ ਉਹ ਉਸਦੀ ਮਾਂ ਨੂੰ ਜਾ ਕੇ ਪੁੱਛਦੀ ਹੈ ਕਿ ਉਸਨੇ ਆਪਣੇ ਲਾਡਲੇ ਨੂੰ ਕਿਹੋ ਜਿਹੀ ਅਕਲ ਦਿੱਤੀ ਹੈ। ਪਤਨੀ ਪਤੀ ਨੂੰ ਕਹਿੰਦੀ ਹੈ ਕਿ ਉਸਨੇ ਹੀ ਉਸਨੂੰ ਆਪਣੇ ਸ਼ਰਾਰਤਾਂ ਕਰਨ ਦੀ ਖੁੱਲ੍ਹ ਦੇ ਰੱਖੀ ਆਪਣੇ ਨਾਲ। ਦਿਓਰ ਕਹਿੰਦਾ ਕਿ ਔਰਤਾਂ ਨੇ ਬੁੱਢੇ ਬੁੱਢੀ ਦੇ ਮਕਾਨ ਦੀਆਂ ਖਿੜਕੀਆਂ ਤੋੜਨੀਆਂ ਸ਼ੁਰੂ ਕਰਤੀਆਂ, ਕੁਝ ਨੇ ਇੱਟਾਂ ਚੁੱਕ ਲਈਆਂ ਤੇ ਕੁਝ ਖਿ ਟੁੱਟੀ ਖਿੜਕੀ ਦੇ ਵਿੱਚੋਂ ਅੰਦਰ ਸੁੱਟ ਰਹੀਆਂ ਨੇ। ਉਹ ਦੇਖਦਾ ਕਿ ਪੁਲਿਸ ਵੀ ਉੱਥੇ ਨਹੀਂ ਹੈਗੀ।
ਪਤਨੀ ਦੇਖਦੀ ਹੈ ਕਿ ਔਰਤਾਂ ਨੇ ਖਿੜਕੀ ਦੇ ਵਿੱਚੋਂ ਹੱਥ ਪਾ ਕੇ ਚਾਦਰ, ਦਰੀ ਦਰੀ ਤੇ ਤਕੀਆ ਬਾਹਰ ਕੱਢ ਕੇ ਅੱਗ ਲਾ ਦਿੱਤੀ ਹੈ ਤੇ ਪੁਲਿਸ ਵਾਲੇ ਪਰਾਂ ਖੜ੍ਹੇ ਨੇ। ਤਾਂ ਦਿਓਰ ਕਹਿੰਦਾ ਕਿ ਆਪ ਸਿਆਸੀ ਪਾਰਟੀ ਦਾ ਲੀਡਰ ਹੈ ਤੇ ਪਰ ਉਹਦੀ ਪਾਰਟੀ ਕਦੇ ਅਜਿਹੀ ਐਜੀਟੇਸ਼ਨ ਨਹੀਂ ਕਰਦੀ ਤੇ ਉਹ ਆਪ ਹਿੰਸਾਵਾਦੀ ਐਜੀਟੇਸ਼ਨ ਦੇ ਖਿਲਾਫ ਆ। ਪਤੀ ਪਿੱਟਦੀਆਂ, ਵੈਣ ਪਾਉਂਦੀਆਂ, ਹੱਸਦੀਆਂ ਔਰਤਾਂ ਨੂੰ ਕਹਿੰਦਾ ਕਿ ਉਹ ਬਬਲੂ ਨੂੰ ਆਵਾਜ਼ਾਂ ਮਾਰਦਾ। ਤਿੰਨ ਔਰਤਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਭੈਣ ਰੰਭਾ ਜੀ ਵੀ ਆਉਂਦੀ ਹੈ ਤੇ ਉਹ ਦੱਸਦੀ ਹੈ ਕਿ ਔਰਤਾਂ ਦੀ ਐਜੀਟੇਸ਼ਨ ਦੀ ਲੇਡੀ ਲੀਡਰ ਹੈ। ਦਿਓਰ ਪੁੱਛਦਾ ਕਿ ਜਦੋਂ ਸਰਕਾਰ ਇਸ ਕਤਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰ ਰਹੀ ਹੈ ਤਾਂ ਐਜੀਟੇਸ਼ਨ ਦਾ ਕੀ ਮਤਲਬ ਹੈ? ਰੰਭਾ ਕਹਿੰਦੀ ਹੈ ਕਿ ਸਦੀਆਂ ਪਿੱਛੋਂ ਔਰਤਾਂ ਵਿੱਚ ਅਜਿਹਾ ਜੋਸ਼ ਉਹ ਖਰੋਸ਼ ਪੈਦਾ ਹੋਇਆ, ਹੁਣ ਔਰਤਾਂ ਜਾਗ ਚੁੱਕੀ ਹੈ, ਔਰਤ ਜਾਗ ਚੁੱਕੀ ਹੈ। ਇਸ ਜਾਗ ਨੂੰ ਜਿਉਂਦੀ ਰੱਖਣ ਲਈ ਉਹਨਾਂ ਬਹੁਤ ਸਾਰੀਆਂ ਐਜੀਟੇਸ਼ਨਾਂ ਕਰਨੀਆਂ ਨੇ। ਤੇ ਉਹ ਦਿਓਰ ਨੂੰ ਕਹਿੰਦੀ ਹੈ ਕਿ ਕੁਝ ਗੱਲਾਂ ਰਾਜ਼ ਦੀਆਂ ਵੀ ਹੁੰਦੀਆਂ ਨੇ ਤੇ ਦੂਜੀ ਪਾਰਟੀ ਦਾ ਬੰਦਾ ਹੈ ਤੇ ਉਹ ਉਸਨੂੰ ਸਾਰੀਆਂ ਗੱਲਾਂ ਨਹੀਂ ਦੱਸ ਸਕਦੀ। ਉਸਨੂੰ ਲੈਕਚਰ ਦੇਣ ਲਈ ਉਹਨਾਂ ਦਾ ਘਰ ਪਸੰਦ ਨਹੀਂ ਆਉਂਦਾ ਤੇ ਉਹ ਹਰ ਜਗ੍ਹਾ ਹਰ ਜਗ੍ਹਾ ਦੇਖਣ ਲਈ ਚਲੀ ਜਾਂਦੀ ਹੈ। ਪਤੀ ਪਤਨੀ ਨੂੰ ਦੱਸਦਾ ਕਿ ਵੱਲ ਗੀਟੇ ਮਾਰਦਾ ਤੇ ਹੇਠਾਂ ਇੱਕ ਔਰਤ ਨੂੰ ਗੀਟਾ ਲੱਗਦਾ, ਤਾਂ ਔਰਤਾਂ ਇਹ ਸਮਝਦੀਆਂ ਨੇ ਸ਼ਾਇਦ ਵੀ ਉਸ ਆਦਮੀ ਨੇ ਗੀਟਾ ਮਾਰਿਆ। ਤਾਂ ਉਹ ਕਹਿੰਦਾ ਕਿ ਗੀਟਾ ਬਬਲੂ ਨੇ ਮਾਰਿਆ, ਪਰ ਉਹਦੀ ਕੋਈ ਗੱਲ ਨਹੀਂ ਸੁਣੀ ਜਾਂਦੀ, ਸਗੋਂ ਸਾਰੀਆਂ ਔਰਤਾਂ ਉਹਦੇ ਵਿਰੁੱਧ ਨਾਅਰੇ ਲਾਉਂਦੀਆਂ ਨੇ ਤੇ ਉਹ ਕਹਿੰਦੀਆਂ ਨੇ ਕਿ ਬਦਮਾਸ਼ੀ ਤੇ ਗੁੰਡਾਗਰਦੀ ਨਹੀਂ ਚੱਲਣ ਦੇਣਗੀਆਂ। ਔਰਤਾਂ ਨੂੰ ਉੱਪਰ ਆ ਰਹੀ ਦੇਖ ਕੇ ਪਤੀ ਪਤਨੀ ਘਬਰਾ ਜਾਂਦੇ ਨੇ। ਤਾਂ ਦਿਓਰ ਵਿਅੰਗ ਦੇ ਨਾਲ ਕਹਿੰਦਾ ਕਿ ਔਰਤਾਂ ਵਿੱਚ ਜੋਸ਼, ਉਹ ਖਰੋਸ਼ ਤੇ ਸੰਗਠਨ ਪੈਦਾ ਹੋ ਚੁੱਕਾ ਹੈ, ਬਾਹਰੋਂ ਰੌਲਾ ਨੇੜੇ ਆਉਂਦਾ ਸੁਣਾਈ ਦੇ ਰਿਹਾ, ਬੂਹਾ ਖੜਕਦਾ, ਪਤੀ ਪਤਨੀ ਘਬਰਾ ਜਾਂਦੇ ਨੇ। ਇਹ ਹੈ ਇਕਾਂਗੀ ਦਾ ਸਾਰ। ਹੁਣ ਆਪਾਂ ਇਹਦਾ ਵਿਸ਼ਾ ਵਸਤੂ ਕਿ ਇਹ ਹਰਸ਼ਰਨ ਸਿੰਘ ਦੀ ਰਚਨਾ। ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਇਸਤਰੀ ਦੀ ਜਾਗ ਨੂੰ ਪੇਸ਼ ਕੀਤਾ, ਜੋ ਕਿ ਸੇਧਹੀਨ ਐਜੀਟੇਸ਼ਨ ਕਰਕੇ ਆਪਣੇ ਮੂਲ ਨਿਸ਼ਾਨੇ ਤੋਂ ਭਟਕ ਜਾਂਦੇ ਨੇ। ਭਾਵ ਕਿ ਐਜੀਟੇਸ਼ਨ ਤਾਂ ਉਹ ਜਿਨ੍ਹਾਂ ਦੀ ਨੂੰਹ ਮਾਰੀ ਗਈ ਸੀ ਉਹਦੇ ਵਿਰੁੱਧ ਕਰ ਰਹੀਆਂ ਸੀ, ਉਹਨਾਂ ਦੇ ਸੱਸ ਸਹੁਰੇ ਵਿਰੁੱਧ, ਬਟ ਉਹ ਫਿਰ ਜਿਹੜਾ ਕਿ ਗੀਟਾ ਤਾਂ ਜਿਹੜੇ ਕਿਸੇ ਬੱਚੇ ਨੇ ਮਾਰਿਆ ਸੀ ਉਹ ਸਮਝ ਲੈਂਦੇ ਨੇ ਵੀ ਕਿਸ ਆਦਮੀ ਨੇ ਮਾਰਿਆ, ਉਹ ਉਹਦੇ ਵਿਰੁੱਧ ਹੋ ਜਾਂਦੀਆਂ ਨੇ, ਠੀਕ ਹੈ, ਮਤਲਬ ਕਿ ਆਪਣੇ ਮੂਲ ਨਿਸ਼ਾਨੇ ਤੋਂ ਭਟਕ ਜਾਂਦੀਆਂ ਨੇ। ਇਸ ਇਕਾਂਗੀ ਦਾ ਵਿਸ਼ਾ ਸਮਾਜਿਕ ਯਥਾਰਥ ਹੈ, ਪਰ ਇਸ ਦੇ ਵਿੱਚ ਵਿਅੰਗ ਦਾ ਅੰਸ਼ ਵੀ ਹੈ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਇੱਥੋਂ ਕਹਾਣੀ ਦਾ ਜਿਹੜਾ ਆਪਣਾ ਸਾਰ ਉਹ ਸ਼ੁਰੂ ਹੋ ਜਾਊਗਾ ਕਿ ਘਰ ਦੇ ਵਿੱਚ ਪਤੀ ਪਤਨੀ ਤੇ ਦਿਓਰ ਇਕੱਠੇ ਰਹਿੰਦੇ ਨੇ, ਠੀਕ ਹੈ। ਬਾਕੀ ਸਾਰਾ ਫਿਰ ਤੁਸੀਂ ਇਹੀ ਲਿਖ ਦੇਣਾ। ਫਿਰ ਐਂਡ ਦੇ ਵਿੱਚ ਲਿਖ ਦੇਣਾ ਵੀ ਬੇਸ਼ੱਕ ਇਕਾਂਗੀ ਦਾ ਵਿਸ਼ਾ ਜਾਗਰਿਤ ਹੋ ਚੁੱਕੀ ਔਰਤ ਨੂੰ ਸਹੀ ਸੇਧ ਦੇਣ ਦੀ ਪ੍ਰੇਰਨਾ, ਪਰੰਤੂ ਇਹ ਗੱਲ ਸਮਝ ਨਹੀਂ ਆਉਂਦੀ ਕਿ ਇਕਾਂਗੀ ਵਿਚਲਾ ਦਿਓਰ, ਜੋ ਕਿ ਇੱਕ ਸਿਆਸੀ ਪਾਰਟੀ ਨਾਲ ਸੰਬੰਧਿਤ, ਆਪਣੀ ਪਾਰਟੀ ਦੇ ਲੀਡਰਾਂ ਨੂੰ ਔਰਤਾਂ ਨੂੰ ਸਹੀ ਅਗਵਾਈ ਦੇਣ ਲਈ ਕਿਉਂ ਨਹੀਂ ਆਉਂਦਾ ਹੈਗਾ, ਕਿਉਂ ਨਹੀਂ ਲਿਆਉਂਦਾ, ਤੇ ਉਸਦਾ ਇਹ ਕੁਝ ਨਾ ਕਰਨਾ ਉਹਨੂੰ ਇੱਕ ਤਮਾਸ਼ ਬੀਨ ਬਣਾ ਦਿੰਦਾ ਤੇ ਇਕਾਂਗੀ ਦਾ ਵਿਸ਼ਾ ਸਾਰਥਕ ਨਹੀਂ ਰਹਿੰਦਾ। ਅੱਗੇ ਦੇ ਪਾਤਰ, ਹਾਂਜੀ, ਪਤਨੀ ਮੁੱਖ ਇੱਕ ਪਾਤਰ ਹੈ ਇਕਾਂਗੀ ਵਿੱਚ, ਪਤੀ ਤੇ ਦਿਓਰ ਵੀ ਹਾਜ਼ਰ ਨੇ। ਵਕਤੀ ਜੋਸ਼ ਤੋਂ ਪ੍ਰੇਰਿਤ ਹੋਣ ਵਾਲੀ ਪਤਨੀ ਡੂੰਘੀ ਸੋਚ ਸੂਝ-ਬੂਝ ਦੀ ਮਾਲਕ ਨਹੀਂ, ਸਗੋਂ ਵਕਤੀ ਭਾਵ ਕਿ ਸਮੇਂ ਤੋਂ ਹੀ ਜੋਸ਼ ਤੋਂ ਪ੍ਰੇਰਨਾ ਪ੍ਰੇਰਿਤ ਹੋਣ ਵਾਲੀ ਇਸਤਰੀ ਆ।
ਇਸ ਕਰਕੇ ਉਹ ਕਿਸੇ ਮਰਦ ਹੱਥੋਂ ਆਪਣੀ ਪਤਨੀ ਦਾ ਕਤਲ ਕੀਤੇ ਜਾਣ ਦੇ ਵਿਰੁੱਧ ਐਜੀਟੇਸ਼ਨ ਕਰਨ ਲਈ ਕਰਨ ਲਈ ਇਕੱਠੀ ਹੋਈਆਂ ਹੋਈ ਔਰਤਾਂ ਦੀ ਆਪ ਮੁਹਾਰੀ ਭੀੜ ਨੂੰ ਔਰਤਾਂ ਦੀ ਜਾਗਰਤੀ ਕਰਾਰ ਦਿੰਦੀ ਹੈ ਅਤੇ ਆਪਣੇ ਦਿਓਰ ਅਤੇ ਪਤੀ ਦਾ ਵਿਰੋਧ ਕਰਦੀ ਹੈ, ਜਿਹੜੇ ਭੀੜ ਨੂੰ ਸ਼ੋਰ ਸ਼ਰਾਬਾ ਕਰਾਰ ਦਿੰਦੇ ਨੇ, ਅਤੇ ਉਹ ਬੜੀ ਦ੍ਰਿੜਤਾ ਨਾਲ ਉਹਨਾਂ ਦੇ ਵਿਚਾਰਾਂ ਦਾ ਵਿਰੋਧ ਕਰਦੀ ਹੈ, ਪਰੰਤੂ ਮਗਰੋਂ ਆਪਣੇ ਪਤੀ ਅਤੇ ਦਿਓਰ ਸਮੇਤ ਉਸ ਬੇਮੁਹਾਰੀ ਭੀੜ ਦੇ ਗੁੱਸੇ ਦਾ ਸ਼ਿਕਾਰ ਹੋ ਜਾਂਦੀ ਹੈ। ਅੱਗੇ ਔਰਤ ਜਾਤ ਦੀ ਹਮਦਰਦ ਆ ਉਹ। ਹਾਂਜੀ, ਉਹ ਔਰਤ ਜਾਤ ਔਰਤ ਦੀ ਐਜੀਟੇਸ਼ਨ ਕਰ ਰਹੀ ਭੀੜ ਨੂੰ ਔਰਤਾਂ ਦੀ ਜਾਗਰਤੀ ਦਾ ਸਬੂਤ ਸਮਝਦੀ ਹੈ। ਆਪਣੇ ਪਤੀ ਅਤੇ ਦਿਓਰ ਦੇ ਵੱਲੋਂ ਉਸ ਭੀੜ ਸੰਬੰਧੀ ਵਰਤੇ ਨਿਰਾਦਰ ਭਰੇ ਸ਼ਬਦਾਂ ਦਾ ਵਿਰੋਧ ਕਰਦੀ ਹੈ ਅਤੇ ਉਹਨੂੰ ਅਖਬਾਰ ਅਤੇ ਉਸਦੇ ਫੋਟੋਗ੍ਰਾਫਰ ਦੇ ਵਿਰੁੱਧ ਵੀ ਗੁੱਸਾ ਹੈ, ਜਿਸ ਨੇ ਐਜੀਟੇਸ਼ਨ ਦੇ ਵਿੱਚ ਹਿੱਸਾ ਲੈ ਰਹੀਆਂ ਇਸਤਰੀਆਂ ਦੀ ਫੋਟੋ ਛਾਪੀ ਹੈ ਅਤੇ ਜਿਹਦੇ ਵਿੱਚ ਉਹ ਹੱਸ ਰਹੀਆਂ ਨੇ। ਦਲੀਲਬਾਜ਼। ਹਾਂਜੀ, ਉਹ ਆਪਣੇ ਪਤੀ ਅਤੇ ਦਿਓਰ ਦੇ ਔਰਤਾਂ ਦੀ ਐਜੀਟੇਸ਼ਨ ਸੰਬੰਧੀ ਵਰਤੇ ਗਏ ਅਪ ਅਪਸ਼ਬਦਾਂ ਦਾ ਵਿਰੋਧ ਕਰਦੀ ਹੈ ਅਤੇ ਬੜੀ ਦਲੀਲਤਾ ਨਾਲ ਆਪਣਾ ਪੱਖ ਪੇਸ਼ ਕਰਦੀ ਹੈ ਅਤੇ ਉਹਦੀ ਵਾਰਤਾਲਾਪ ਵਿੱਚ ਕਿਧਰੇ ਕਿਧਰੇ ਵਿਅੰਗ ਦਾ ਅੰਸ਼ ਵੀ ਹੈ। ਅੱਗੇ ਹੈਗਾ ਪਤੀ ਦਾ ਅਪਮਾਨ ਨਾ ਸਹਿਣ ਸਕਣ ਕਰਨ ਵਾਲੀ। ਉਹ ਆਪਣੇ ਪਤੀ ਉੱਤੇ ਪਾਣੀ ਦੇ ਜੱਗ ਉਲਟਾਉਣ 'ਤੇ ਬਦਤਮੀਜ਼ੀ ਕਰਨ ਵਾਲੇ ਬਬਲੂ ਵਿਰੁੱਧ ਗੁੱਸੇ ਦੇ ਵਿੱਚ ਆ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੈਂ ਉਸਦੀ ਮਾਂ ਤੋਂ ਪੁੱਛਦੀ ਹਾਂ ਕਿ ਆਪਣੇ ਲਾਡਲੇ ਨੂੰ ਇਹੋ ਤਮੀਜ਼ ਸਿਖਾਈ ਹੈ। ਹਾਂਜੀ, ਅੱਗੇ ਦਿਓਰ। ਇਹ ਵੀ ਮਹੱਤਵਪੂਰਨ ਪਾਤਰ ਹੈ। ਇਕਾਂਗੀ ਵਿੱਚ ਉਸਦਾ ਭਰਾ ਅਤੇ ਭਰਜਾਈ ਵੀ ਸ਼ਾਮਲ ਨੇ ਅਤੇ ਉਹ ਕਿਸੇ ਸਿਆਸੀ ਪਾਰਟੀ ਨਾਲ ਸੰਬੰਧਿਤ ਨੇ। ਉਸ ਦੀ ਪਾਰਟੀ ਉਸ ਨੂੰ ਔਰਤਾਂ ਦੀ ਐਜੀਟੇਸ਼ਨ ਦਾ ਸਰਵੇਖਣ ਕਰਨ ਲਈ ਭੇਜਿਆ, ਠੀਕ ਹੈ। ਉਸਦੀ ਪਾਰਟੀ ਉਸਨੂੰ ਔਰਤਾਂ ਦੀ ਐਜੀਟੇਸ਼ਨ ਕਰਨ ਲਈ ਭੇਜਿਆ ਅਤੇ ਉਹ ਔਰਤਾਂ ਦੀ ਐਜੀਟੇਸ਼ਨ ਸੰਬੰਧੀ ਆਪਣੀ ਭਰਜਾਈ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਹੈ ਅਤੇ ਉਸਦੇ ਵਿਚਾਰ ਕਿਸੇ ਹੱਦ ਤੱਕ ਆਪਣੇ ਭਰਾ ਦੇ ਵਿਚਾਰਾਂ ਨਾਲ ਮਿਲਦੇ ਨੇ। ਹਾਂਜੀ, ਆਪ ਹੁਦਰੀ ਐਜੀਟੇਸ਼ਨ ਦੇ ਵਿਰੁੱਧ। ਬੇਸ਼ੱਕ ਉਹ ਇੱਕ ਪਾਰਟੀ ਵਰਕਰ ਹੋਣ ਕਰਕੇ ਐਜੀਟੇਸ਼ਨ ਦੇ ਵਿੱਚ ਭਾਗ ਲੈਂਦਾ, ਪਰ ਉਹ ਬਿਨਾਂ ਕਿਸੇ ਪਾਰਟੀ ਦੇ ਸੰਗਠਨ ਤੋਂ ਬਿਨਾਂ ਐਜੀਟੇਸ਼ਨ ਲਈ ਇਕੱਠੀ ਹੋਈ ਔਰਤਾਂ ਦੀ ਭੀੜ ਨੂੰ ਇੱਕ ਗੰਭੀਰਤਾ ਰਹਿਤ ਸ਼ੋਰ ਸ਼ਰਾਬਾ ਹੀ ਸਮਝਦਾ, ਜਿੱਥੇ ਔਰਤਾਂ ਕਿਤੇ ਹੱਸ ਰਹੀਆਂ ਨੇ, ਕਿਤੇ ਪਿੱਟ ਸਿਆਪਾ ਕਰ ਰਹੀਆਂ ਨੇ, ਕਿਤੇ ਠੰਡੇ ਪਾਣੀ ਪੀਣ ਲਈ ਉੱਲਰੀਆਂ ਹੋਈਆਂ ਨੇ। ਅਤੇ ਇਹੋ ਜਿਹੀ ਭੀੜ, ਆਪ ਮੁਹਾਰੀ ਭੀੜ ਇਹ ਸਮਝਣ ਤੋਂ ਅਸਮਰੱਥ ਰਹਿੰਦਾ ਕਿ ਉਸਦੇ ਵੱਲ ਗੀਟਾ ਕਿਹਨਾਂ ਨੇ ਮਾਰਿਆ। ਸੋ ਇੱਕ ਦੂਜੀ ਦੇ ਲੱਗ ਕੇ ਬੇਗੁਨਾਹ ਉੱਤੇ ਇੱਕ ਧਾਵਾ ਬੋਲ ਦਿੰਦੀਆਂ ਨੇ। ਇਸ ਤਰ੍ਹਾਂ ਇਕਾਂਗੀ ਦੇ ਅੰਤ ਦੇ ਵਿੱਚ ਉਹ ਗੱਲ ਸਿੱਧ ਹੁੰਦੀ ਹੈ ਕਿ ਸਹੀ ਸੇਧ ਤੋਂ ਬਿਨਾਂ ਐਜੀਟੇਸ਼ਨ ਸ਼ੋਰ ਸ਼ਰਾਬਾ ਹੀ ਹੁੰਦੀ ਹੈ। ਨੈਕਸਟ ਹੈਗਾ ਅੱਗੇ ਅਹਿੰਸਾਵਾਦੀ। ਹਾਂਜੀ, ਉਹ ਪਾਰਟੀ ਨਾਲ ਸੰਬੰਧਿਤ ਹੈ ਜਿਹੜੀ ਹਿੰਸਾਵਾਦੀ ਐਜੀਟੇਸ਼ਨ ਦੇ ਖਿਲਾਫ ਹੈ, ਭਾਵ ਕਿ ਉਹ ਅਹਿੰਸਾਵਾਦੀ ਐਜੀਟੇਸ਼ਨ ਨਾਲ ਸੰਬੰਧਿਤ ਰੱਖਣ ਵਾਲਾ ਅਤੇ ਉਹਦੀ ਸੇਧ ਅਨੁਸਾਰ ਉਹ ਕਹਿੰਦਾ ਕਿ ਜੀਵਨ ਦੇ ਵਿੱਚ ਹਰ ਕੰਮ ਦੇ ਵਿੱਚ ਸੰਜਮ ਦੀ ਲੋੜ ਹੁੰਦੀ ਹੈ। ਉਹਦੇ ਬਗੈਰ ਬੇਸ਼ੱਕ ਕਈ ਵਾਰ ਕੰਮ ਸਿਰੇ ਚੜ੍ਹ ਜਾਂਦੇ ਨੇ, ਪਰ ਉਹਨਾਂ ਦੇ ਸਿਰੇ ਚੜ੍ਹਨ ਦੇ ਵਿੱਚ ਸ਼ਾਨ ਨਹੀਂ ਹੁੰਦੀ। ਅੱਗੇ ਹੈਗਾ ਕਾਨੂੰਨ ਵਿੱਚ ਵਿਸ਼ਵਾਸ ਰੱਖਣ ਵਾਲਾ, ਅਤੇ ਉਹ ਕਹਿੰਦਾ ਕਿ ਜਦ ਜੁਰਮਾਂ ਨਾਲ ਨਿਪਟਣ ਲਈ ਕਾਨੂੰਨ ਆ ਤਾਂ ਸਰਕਾਰ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੀ ਹੋਵੇ ਤਾਂ ਐਜੀਟੇਸ਼ਨ ਦੀ ਜ਼ਰੂਰਤ ਨਹੀਂ।
ਅੱਗੇ ਕੁਐਸਚਨ ਨੇ, ajitesion ikangi ਕਹਾਣੀ ਦਾ ਲੇਖਕ ਕੌਣ ਆ? ਹਰਸ਼ਰਨ ਸਿੰਘ। ਇਕਾਂਗੀ ਦੇ ਪਾਤਰ ਕਿਹੜੇ ਨੇ? ਪਤੀ, ਪਤਨੀ, ਦਿਓਰ, ਸ਼੍ਰੀਮਤੀ ਰੰਭਾ ਦੇਵੀ, ਪ੍ਰੈਸ ਪ੍ਰੈਸ ਫੋਟੋਗ੍ਰਾਫਰ ਅਤੇ ਦੋ ਤਿੰਨ ਹੋਰ ਇਸਤਰੀਆਂ ਨੇ। ਅੱਗੇ ਹੈਗਾ, ਔਰਤਾਂ ਬੁੱਢੇ ਬੁੱਢੀ ਦੇ ਖਿਲਾਫ ਕੀ ਕਰਦੀਆਂ ਨੇ? ਔਰਤਾਂ ਬੁੱਢੇ ਬੁੱਢੀ ਦੇ ਵਿਰੁੱਧ ਨਾਅਰੇ ਮਾਰਦੀਆਂ, ਉਹਨਾਂ ਦੇ ਘਰ ਉੱਪਰ ਧਾਵਾ ਬੋਲਦੀਆਂ ਨੇ ਅਤੇ ਉਹ ਪਹਿਲਾਂ ਖਿੜਕੀਆਂ ਤੋੜਦੀਆਂ ਨੇ ਅਤੇ ਅੰਦਰ ਇੱਟਾਂ ਮਾਰਦੀਆਂ ਨੇ, ਫਿਰ ਉਹ ਦਰੀ, ਚਾਦਰ ਅਤੇ ਸਿਰਹਾਣਾ ਕੱਢ ਕੇ ਅੱਗ ਲਾ ਲੈਂਦੀਆਂ ਨੇ। ਅੱਗੇ ਹੈਗਾ, ਔਰਤਾਂ ਪਤੀ, ਪਤਨੀ ਅਤੇ ਦਿਓਰ ਦੇ ਉੱਪਰ ਹਮਲਾ ਕਿਵੇਂ ਬੋਲ ਦਿੰਦੀਆਂ ਨੇ? ਔਰਤਾਂ ਸੇਧਹੀਣ ਹੋਣ ਕਰਕੇ ਆਪਣੇ ਅਸਲ ਰਾਹ ਤੋਂ ਭਟਕ ਜਾਂਦੀਆਂ ਨੇ ਅਤੇ ਪਤੀ, ਪਤਨੀ ਅਤੇ ਦਿਓਰ ਦੇ ਘਰ ਉੱਤੇ ਹਮਲਾ ਬੋਲ ਦਿੰਦੀਆਂ ਨੇ। ਉਹ ਸਮਝਦੇ ਨੇ ਕਿ ਪਤੀ ਨੇ ਔਰਤਾਂ ਦੇ ਨੂੰ ਗੀਟਾ ਮਾਰਿਆ, ਜਦ ਕਿ ਉਹ ਬੱਚੇ ਨੇ ਸ਼ਰਾਰਤ ਨਾਲ ਗੀਟਾ ਮਾਰਿਆ ਸੀ, ਅਤੇ ਔਰਤਾਂ ਪਤੀ ਦੀ ਸਫਾਈ ਨਹੀਂ ਸੁਣਦੇ ਅਤੇ ਉਹਦੇ ਘਰ ਉੱਤੇ ਧਾਵਾ ਬੋਲ ਦਿੰਦੀਆਂ। Thanks.